In or out of power, Congress in Punjab has always been in the news. I'm Ruchika M. Khanna, and in today's episode of Decode Punjab, I'm joined by my colleague Rajmeet Singh, and we are together interviewing Mr. PargatSingh. ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Thank you ਰੁਚਿਕਾ ਜੀ। ਸਤਿ ਸ਼੍ਰੀ ਅਕਾਲ ਰਾਜਮੀਤ ਜੀ।
ਸੋ ਸਰ, ਪੰਜਾਬ ਕਾਂਗਰਸ ਵਿੱਚ ਕੀ ਹੋ ਰਿਹਾ ਹੈ ਤੇ ਕੀ ਤੁਸੀਂ ਵਿਜੀਲੈਂਸ ਦੇ ਰਡਾਰ ਤੇ ਹੈਗੇ ਹੋ?
ਨਹੀਂ, ਮੈਨੂੰ ਤਾਂ ਮੈਂ ਇਦਾਂ ਦੀ ਕੋਈ ਬਹੁਤੀ ਨੌਲੇਜ ਨਹੀਂ ਰੱਖਦਾ, ਸੱਚੀ ਗੱਲ ਤਾਂ ਇਹ ਹੈ। ਔਰ ਦੂਸਰੀ ਗੱਲ ਇਹ ਹੈ ਕਿ ਪੰਜਾਬ ਕਾਂਗਰਸ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਲੱਗਦਾ ਡਿਫਰੈਂਸ ਆਫ ਓਪੀਨੀਅਨ ਦਾ ਹੋਣਾ ਬਹੁਤ ਜ਼ਰੂਰੀ ਆ। ਅਦਰਵਾਈਜ਼ ਹੀ ਮੇਰਾ ਆਪਣਾ ਵਿਊ ਪੁਆਇੰਟ ਹੈ, ਮੈਂ ਇਹ ਸਮਝਦਾ ਕਿ ਹਰ ਬੰਦੇ ਨੂੰ ਆਪਣਾ ਵਿਊ ਪੁਆਇੰਟ ਰੱਖਣ ਦਾ ਹੱਕ ਹੈਗਾ। ਹਾਂ, ਕਈ ਵਾਰੀ ਅਸੀਂ ਜ਼ਿਆਦਾ ਜਿਹੜਾ ਉਹ ਕਹਿ ਲਓ ਕਿ ਪਬਲਿਕ ਡੋਮੇਨ 'ਚ ਜ਼ਿਆਦਾ ਆ ਜਾਂਦੇ ਆ, ਇਹ ਸਾਡੀ ਗਲਤੀ ਆ ਮੈਨੂੰ ਲੱਗਦਾ। ਲੇਕਿਨ ਅਦਰਵਾਈਜ਼ ਇਸ ਕੰਟਰੀ ਦੇ ਵਿੱਚ ਆਲਮੋਸਟ ਡੈਮੋਕ੍ਰੇਸੀ ਜਿਹੜੀ ਆ ਅਕ੍ਰੋਸ ਦਾ ਪਾਰਟੀ ਲਾਈਨ ਬਹੁਤ ਘਟ ਗਈ ਆ। ਇੰਟਰਨਲ ਡੈਮੋਕ੍ਰੇਸੀ ਆਲਮੋਸਟ ਡਿਸਕਸ਼ਨ ਨਹੀਂ ਹੁੰਦੀ। ਡਿਸਕਸ਼ਨ ਨਾ ਹੋਣ ਦਾ ਮਤਲਬ ਇਹ ਆ ਕਿ ਬੰਦਾ ਇੱਕੋ ਹੀ ਆ ਜਿਹੜਾ ਓਪੀਨੀਅਨ ਫਾਰਮ ਕਰਕੇ ਤਾਂ ਉਹਨੂੰ ਅੱਗੇ ਚਲਾਉਣ ਦੀ ਕੋਸ਼ਿਸ਼ ਕਰਦੇ ਆ। ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਲਈ ਕੋਈ ਬਹੁਤਾ ਚੰਗਾ ਸਾਈਨ ਨਹੀਂ ਹੈ।
Sir, I again ask you the same question, ਕੀ ਤੁਸੀਂ ਵਿਜੀਲੈਂਸ ਦੇ ਰਡਾਰ ਤੇ ਹੈਗੇ ਹੋ? ਕਿਉਂਕਿ ਇਹ ਗੱਲ ਬਹੁਤ ਕਾਂਗਰਸ ਵਿੱਚੋਂ ਹੀ ਨਿਕਲ ਕੇ ਆ ਰਹੀ ਹੈ, ਸਰਕਾਰ ਵਿੱਚੋਂ ਨਹੀਂ ਪਰ ਕਾਂਗਰਸ ਚੋਂ ਹੀ ਨਿਕਲ ਕੇ ਆ ਰਹੀ ਹੈ ਗੱਲ।
ਪਤਾ ਨਹੀਂ, ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਦੇਖੋ ਸ਼ੁਰੂ ਤੋਂ ਹੀ ਕੁਛ ਨਾ ਕੁਛ ਮਤਲਬ ਚੱਲਦਾ ਰਿਹਾ ਹੈਗਾ ਐਂਡ ਮੈਂ ਕੋਈ ਬਹੁਤਾ ਇਸ ਗੱਲ ਤੇ ਬੋਦਰ ਨਹੀਂ ਕਰਦਾ।
ਪ੍ਰਗਟ ਜੀ, ਥੋੜੇ ਦਿਨਾਂ ਤੋਂ ਜਿੱਦਾਂ ਰੁਚਿਕਾ ਜੀ ਨੇ ਕਿਹਾ ਕਿ ਤੁਸੀਂ ਅੰਡਰਗਰਾਉਂਡ ਹੋ ਗਏ ਸੀਗੇ, ਕਿ ਤੁਹਾਡਾ ਕੋਈ ਸਪੋਰਟਸ ਕਿੱਟ ਦਾ ਸਕੈਮ ਸੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਇਹ ਕੀ ਹੈਗਾ ਕੀ ਮਾਮਲਾ? ਤੁਸੀਂ ਸਪੋਰਟਸ ਮਿਨਿਸਟਰ।
ਮੈਨੂੰ ਤਾਂ ਖੁਦ ਨਹੀਂ ਪਤਾ ਹੈਗਾ, ਰਿਐਲਿਟੀ ਹੈ ਨਾ ਮੈਂ ਕਦੀ ਅੰਡਰਗਰਾਉਂਡ ਹੋਇਆ ਵੈਸੇ।
ਅੱਛਾ ਜੀ।
ਦੇਖੋ, ਮੇਰੇ ਬੇਸਿਕਲੀ ਵੈਰੀਕੋਜ਼ ਵੇਨਸ ਦਾ ਆਪਰੇਸ਼ਨ ਹੋਇਆ ਸੀਗਾ ਤੇ ਡਾਕਟਰ ਨੇ ਕਿਹਾ 3-4 ਦਿਨ ਤੁਸੀਂ ਬ੍ਰੇਕ ਲੈ ਲਓ। ਸੋ ਮੈਨੂੰ ਲੱਗਦਾ ਮੇਰੀ ਪਰਸਨਲ ਲਾਈਫ ਵੀ ਹੈਗੀ ਆ ਜਿਹਦੇ ਵਿੱਚ ਮੈਂ ਬ੍ਰੇਕ ਲੈ ਸਕਦਾ। ਅੱਛਾ, ਉਹਨੂੰ ਪਤਾ ਨਹੀਂ ਫਿਰ ਉਹ ਮੈਂ ਤਾਂ ਖੁਦ ਵੀ ਹੈਰਾਨ ਸੀਗਾ ਵੀ ਪਤਾ ਨਹੀਂ ਇਹ ਕੌਣ।
ਇਹ ਸਪੋਰਟਸ ਕਿਟਸ ਦਾ ਮਾਮਲਾ ਹੈਗਾ ਕਿ ਇਹ ਸਮਝਾਓ ਤਾਂ ਸਹੀ ਸਾਨੂੰ। ਪਿਛਲੀ ਸਰਕਾਰ ਵੇਲੇ ਤੁਸੀਂ ਕੋਈ ਸਪੋਰਟਸ ਕਿਟਸ ਵੰਡਣ ਦਾ ਇੱਕ ਆਰੰਭ ਕੀਤਾ ਸੀਗਾ ਕਾਂਗਰਸ ਵੇਲੇ।
ਮੈਨੂੰ ਖੁਦ ਨਹੀਂ। ਐਕਚੁਅਲੀ ਇੱਕ ਬੇਸਿਕਲੀ ਮੈਨੂੰ ਜਦੋਂ ਕਿ ਮੈਂ 3 ਕੁ ਮਹੀਨੇ ਲਈ ਸਪੋਰਟਸ ਮਿਨਿਸਟਰ ਬਣਿਆ ਔਰ ਉਹਦੇ ਵਿੱਚ ਮੈਂ ਦੇਖਿਆ ਕਿ ਬੱਚਿਆਂ ਨੂੰ ਕੁਝ ਨਹੀਂ ਮਿਲਿਆ।
ਹਾਂਜੀ ਹਾਂਜੀ।
ਸਾਡੀ ਆਪਣੀ ਸਰਕਾਰ ਵੇਲੇ ਕੋਈ ਬਹੁਤਾ ਲੰਬਾ ਚੌੜਾ ਕੁਝ ਮਿਲਿਆ ਨਹੀਂ ਤੇ ਮੈਂ ਕਿਹਾ ਯਾਰ ਬੱਚਿਆਂ ਨੂੰ ਕੁਛ ਨਾ ਕੁਛ ਤਾਂ ਦੇਣਾ ਚਾਹੀਦਾ। ਸੋ ਵੀ ਕਿਉਂਕਿ ਸਾਡੇ ਜਿਹੜੇ ਸਪੋਰਟਸ ਵਿੰਗਸ ਹੈਗੇ ਆ ਉਹ ਨਾਰਮਲੀ ਸਿਸਟਮ ਦੇ ਵਿੱਚ ਚੱਲਦੇ ਹੈਗੇ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਕਿੱਟ ਕੁੱਟ ਨਹੀਂ ਸੀ ਮਿਲੀ। ਮੈਂ ਕਿਹਾ ਯਾਰ ਇਹਨਾਂ ਨੂੰ ਬੱਚਿਆਂ ਨੂੰ ਤਾਂ ਕੁਛ ਨਾ ਕੁਛ ਤਾਂ ਦਈਏ। So we identify and we given the kits ਔਰ ਉਹਦੀ ਬਾਅਦ ਵਿੱਚ ਇਹਨਾਂ ਨੇ ਇਨਕੁਆਇਰੀ ਵਗੈਰਾ ਵੀ ਕੀਤੀ ਔਰ ਜਿਹੜੀ ਮੈਨੂੰ ਲੱਗਦਾ ਮਾਰਕੀਟ 'ਚੋਂ ਕੋਈ 3500 ਦੀ ਕਿੱਟ ਮਿਲਦੀ ਸੀ, ਅਸੀਂ ਮੇਰਾ ਖਿਆਲ 2000 2200 ਦੀ ਪ੍ਰੋਕਿਉਰ ਕੀਤੀ ਔਰ ਬੱਚਿਆਂ ਨੂੰ ਪ੍ਰੋਪਰਲੀ ਗਿਆ। ਔਰ ਹਜੇ ਵੀ ਮੈਨੂੰ ਲੱਗਦਾ ਕੁਛ ਕੁ ਜਿਹੜੀਆਂ ਫਰਮਸ ਹੈਗੀਆਂ, ਸ਼ਾਇਦ ਹਜੇ ਵੀ ਸਰਕਾਰ ਨੇ ਪਤਾ ਨਹੀਂ ਪੈਸੇ ਦੇ ਦਿੱਤੇ ਕਿ ਨਹੀਂ ਦਿੱਤੇ, ਕਿਉਂਕਿ it is ongoing process. So ਉਹਦੇ ਵਿੱਚ ਇਦਾਂ ਦੀ ਕੋਈ ਗੱਲ ਹੈ ਨਹੀਂ।
ਜਿੱਦਾਂ ਚੰਨੀ ਜੀ ਨੇ ਇੱਕ ਬਿਆਨ ਦਿੱਤਾ ਕਿ ਵੀ ਬਹੁਤ ਸਾਰੇ ਕਾਂਗਰਸ ਲੀਡਰ ਰਡਾਰ ਤੇ ਨੇ, ਜਿਨ੍ਹਾਂ ਨੂੰ ਇਹ ਪਹਿਲਾਂ ਕੁਝ ਆਪਣੇ ਐਮਐਲਏ ਨੂੰ ਅਰੈਸਟ ਕਰ ਲੈਂਦੇ ਨੇ, ਫਿਰ ਉਸ ਤੋਂ ਬਾਅਦ ਕੁਝ ਕਾਂਗਰਸ ਦੇ ਲੀਡਰਾਂ ਨੂੰ ਟਾਰਗੇਟ ਕਰਨਗੇ। ਇਹ ਤੁਹਾਨੂੰ ਕੀ ਲੱਗਦਾ ਕਿ ਕੀ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸਰਕਾਰ?
ਨਹੀਂ, ਇਹ ਤਾਂ ਸਰਕਾਰ ਦਾ ਅਦਰਵਾਈਜ਼ ਹੀ ਨੈਰੇਟਿਵ ਹੈਗਾ ਆ। ਇਹ ਤਾਂ ਸਰਕਾਰ ਦੀ ਵਰਕਿੰਗ ਦਾ ਹਿੱਸਾ ਹੀ ਆ। ਇਹ ਤਾਂ ਸਰਕਾਰ ਦੇਖੋ, ਜਿੰਨੇ ਵੀ ਹੁਣ ਤੱਕ ਤਿੰਨਾਂ ਸਵਾ ਤਿੰਨਾਂ ਸਾਲਾਂ ਦੇ ਵਿੱਚ ਜੋ ਵੀ ਹੋਇਆ, ਮਤਲਬ ਡਾਕਟਰ ਸਿੰਗਲੇ ਤੋਂ ਲੈ ਕੇ ਹੁਣ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈਗੀ ਆ। ਸੋ ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਕੋਈ, ਕਿਉਂਕਿ ਇੱਕ ਹਰ ਸਰਕਾਰ ਦਾ ਇੱਕ ਸਰਕਾਰ ਨੂੰ ਚਲਾਉਣ ਦਾ ਇੱਕ ਨਜ਼ਰੀਆ ਹੁੰਦਾ। ਇਹਨਾਂ ਦਾ ਨਜ਼ਰੀਆ ਇਹ ਹੈਗਾ ਵੀ ਇੱਕ ਕੰਟੈਂਟ ਤਿਆਰ ਕਰੋ, ਉਹਨੂੰ ਚਲਾਓ, ਫਿਰ ਉਹਨੂੰ 5-7 ਦਿਨਾਂ 'ਚ ਉਹਨੂੰ ਅੱਗੇ ਤੋਰੋ, ਫਿਰ ਹੋਰ ਨਵਾਂ ਕੰਟੈਂਟ ਬਣਾਓ। ਕਿਉਂਕਿ ਮੈਨੂੰ ਲੱਗਦਾ ਕਿ ਸਰਕਾਰ ਦਾ ਕੰਮ ਕੰਮ ਕਰਨ ਦਾ ਹੁੰਦਾ, ਇਹਨਾਂ ਦਾ ਕੰਮ ਕਰਨ ਦਾ ਘੱਟ ਆ, ਇਹਨਾਂ ਦਾ ਬੇਸਿਕਲੀ ਉਹ ਨੈਰੇਟਿਵ ਬਣਾਉਣ ਦਾ ਕੰਮ ਜ਼ਿਆਦਾ।
ਸੋ ਬਿਕਰਮ ਮਜੀਠੀਆ ਦੀ ਜਿਹੜੀ ਅਰੈਸਟ ਹੈਗੀ ਆ, is it part of this narrative?
ਤੇ
How do you see that?
ਨਹੀਂ, Bikram Majithia basically ਪਹਿਲਾਂ ਵੀ ਅਰੈਸਟ ਹੋਏ ਆ।
ਤੁਹਾਡੀ ਸਰਕਾਰ will arrest ਹੋਇਆ।
ਸਾਡੀ ਸਰਕਾਰ ਵੇਲੇ ਬੇਸਿਕਲੀ ਪਰਚਾ ਦਰਜ ਹੋਇਆ, ਉਹਦੇ ਤੋਂ ਬਾਅਦ ਇਹਨਾਂ ਦੀ ਸਰਕਾਰ ਵੇਲੇ ਅਰੈਸਟ ਵੀ ਹੋਇਆ। He was in jail for quite some time. ਉਦੋਂ ਇਹ ਸਾਰਾ ਕੁਝ ਕਿੱਥੇ ਰਹਿ ਗਿਆ? ਮੈਂ ਕੋਈ ਉਹਦੀ ਸਪੋਰਟ ਨਹੀਂ ਕਰਦਾ ਬਿਕਰਮ ਦੀ, but at the same time ਮਤਲਬ ਉਹੀ ਬੰਦੇ ਆ, ਉਹੀ ਬਿਆਨ ਆ, ਉਹੀ ਸਾਰਾ ਕੁਝ ਹੈ। ਕਿਉਂਕਿ ਮੈਨੂੰ ਤਾਂ ਬੀਇੰਗ ਏ ਪੁਲਿਸ ਆਫੀਸਰ ਮੈਨੂੰ ਤਾਂ ਇੰਨਾ ਕੁ ਪਤਾ ਹੈਗਾ ਕਿ ਜਿਹੜਾ ਐਨਡੀਪੀਐਸ ਐਕਟ ਆ, ਜਿਹਦੇ ਵਿੱਚ ਰਿਕਵਰੀ ਨਹੀਂ ਹੈਗੀ, ਤੇ ਤੁਸੀਂ ਐਨਡੀਪੀਐਸ ਐਕਟ ਨੂੰ ਕਿਵੇਂ ਉਹਨੂੰ ਗਾਂਹ ਜਾ ਕੇ ਨਹੀਂ ਹੈ ਤਾਂ ਡਿਸਪ੍ਰੋਪੋਰਸ਼ਨ, ਬਟ ਸਬਸੀਕੁਐਂਟਲੀ ਚਲਾਇਆ ਕੀ ਜਾ ਰਿਹਾ?
ਨਹੀਂ, ਹੁਣ ਤਾਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹੈ।
ਤੁਸੀਂ ਜੇ ਪਰਚੇ ਦੀ ਰਿਐਲਿਟੀ ਨੂੰ ਸਮਝੋ ਤੇ ਚਲਾਇਆ ਕੀ ਜਾ ਰਿਹਾ, ਐਕਚੁਅਲ ਗੱਲ ਤਾਂ ਉਹ ਸਮਝਣ ਦੀ ਗੱਲ ਹੈਗੀ ਆ।
So you're not favoring Bikram Majithia, but you're against the way it has been done.
ਮੈਂ ਤਾਂ ਹਮੇਸ਼ਾ ਇੱਕ ਸਿਸਟਮ ਦੀ ਗੱਲ ਕਰਦਾ, ਇੱਕ ਸਿਸਟਮ ਨੂੰ ਫੋਲੋ ਕਰੋ, ਕਿਉਂਕਿ ਇਹਦੇ ਵਿੱਚ ਮੈਟਰ ਨਹੀਂ ਕਰਦਾ ਪਰਗਟ ਸਿੰਘ ਮੈਟਰ ਨਹੀਂ ਕਰਦਾ, ਭਗਵੰਤ ਮਾਨ ਨਹੀਂ ਮੈਟਰ ਕਰਦਾ, ਬਿਕਰਮ ਮਜੀਠੀਆ ਨਹੀਂ ਮੈਟਰ ਕਰਦਾ, ਸੁਖਬੀਰ ਸਿੰਘ ਬਾਦਲ ਨਹੀਂ ਮੈਟਰ ਕਰਦਾ, ਰਾਜਾ ਵੜਿੰਗ ਨਹੀਂ ਮੈਟਰ ਕਰਦਾ, ਇਹਦੇ ਵਿੱਚ ਮੈਟਰ ਪੰਜਾਬ ਕਰਦਾ। ਅਸੀਂ ਖਬਰਾਂ ਚਲਾ ਕੇ ਕੀ ਕਰਾਂਗੇ? ਜੇ ਤਾਂ ਇਹ ਖਬਰਾਂ ਪੰਜਾਬ ਨੂੰ ਕੋਈ ਕਿਸੇ ਚੰਗੇ ਪਾਸੇ ਨੂੰ ਲਿਜਾਣ ਦੇ ਵਿੱਚ ਮਦਦ ਕਰਦੀਆਂ ਹੋਣ, ਫੇਰ ਤਾਂ ਇਹਨਾਂ ਖਬਰਾਂ ਦਾ ਮਤਲਬ ਆ, ਅਦਰਵਾਈਜ਼ ਇੰਡੀਵਿਜੂਅਲ ਖਬਰਾਂ ਦਾ ਮੇਰੇ ਅਕੋਰਡਿੰਗ ਟੂ ਮੀ ਕੋਈ ਮਤਲਬ ਨਹੀਂ ਹੈਗਾ।
ਪ੍ਰਗਟ ਜੀ, ਤੁਸੀਂ ਮਿਨਿਸਟਰ ਸੀਗੇ ਪਿਛਲੀ ਸਰਕਾਰ 'ਚ, ਮੈਨੂੰ ਯਾਦ ਹੈ ਤੁਸੀਂ ਸੁੱਖੀ ਰੰਧਾਵਾ ਬੜਾ ਕਲੋਜ਼ ਡੋਰ ਮੀਟਿੰਗਾਂ ਕਰਕੇ ਇਹ ਪਰਚਾ ਜਦੋਂ ਮਜੀਠੀਏ ਤੇ ਹੋਇਆ 2021 ਦੇ ਵਿੱਚ, ਉਸ ਵੇਲੇ ਕਿਉਂਕਿ ਤੁਸੀਂ ਪਹਿਲਾਂ ਵੀ ਮੰਤਰੀ ਕੈਪਟਨ ਗਵਰਨਮੈਂਟ ਵੇਲੇ ਵੀ ਅਸੀਂ ਡਰੱਗਸ ਤੇ ਉਸ ਲਈ ਸਾਰਾ ਅਸੀਂ ਡਰੱਗਸ ਦਾ ਮਾਫੀਆ ਖਤਮ ਕਰਾਂਗੇ, ਸਾਰਾ ਕੁਝ ਕਰਾਂਗੇ, ਤੇ ਉਹ ਸਰਕਾਰ ਨਾਕਾਮ ਕਿਉਂ ਰਹੀ ਕਾਂਗਰਸ ਦੀ ਇਹਦੇ ਖਿਲਾਫ ਕਰਨ ਦੀ? ਤੇ ਹੁਣ ਕਿਉਂਕਿ ਇਹ ਆਪ ਵਾਲੇ ਇਹੀ ਬੋਲ ਰਹੇ ਨੇ ਕਿ ਵੀ ਉਹਨਾਂ ਨੇ ਕੁਝ ਨਹੀਂ ਕੀਤਾ।
ਰਾਜਮੀਤ ਜੀ, ਰਾਜਮੀਤ ਜੀ, ਮੈਂ ਬੜੀ ਵਾਰੀ ਔਨ ਰਿਕਾਰਡ ਕਿਹਾ, it is a social cum administrative problem.
ਅੱਛਾ ਜੀ।
ਇਹ ਤਾਂ ਕਈ ਵਾਰੀ ਇਹ ਵੀ ਕਹਿ ਦਿੰਦੇ ਨਾ, ਹੁਣ ਜਿੱਦਾਂ 31 ਮਈ ਨੂੰ ਕਹਿੰਦੇ ਸੀ ਵੀ 31 ਮਈ ਤੱਕ ਤਾਂ ਅਸੀਂ ਨਸ਼ਾ ਮੁਕਤ ਪੰਜਾਬ ਕਰ ਦਿੱਤਾ, ਇਹਨਾਂ ਵੱਲੋਂ ਤਾਂ ਕਰ ਦਿੱਤਾ, ਫਿਰ ਹੁਣ ਕਿੱਥੇ ਨਸ਼ਾ ਆਉਣ ਲੱਗ ਪਿਆ? ਅਲਟੀਮੇਟਲੀ ਦੇਖੋ, ਬਹੁਤ ਕੰਪੀਟੈਂਟ ਜਿਹੜੀਆਂ ਪੁਲਿਸ ਫੋਰਸਸ ਹੈਗੀਆਂ, ਉਹਨਾਂ ਕੋਲੋਂ ਵੀ ਨਸ਼ਾ ਖਤਮ ਨਹੀਂ ਹੋਇਆ। ਕਿਸੇ ਨਾ ਕਿਸੇ ਫਾਰਮੇਸ਼ਨ ਦੇ ਵਿੱਚ ਸਾਨੂੰ ਇਹਦੇ ਡੈਪਥ 'ਚ ਜਾਣ ਦੀ ਜ਼ਰੂਰਤ ਆ। ਸਾਡਾ ਯੂਥ ਐਗਰੈਸਿਵ ਆ, ਯੂਥ ਨੂੰ ਕਿਤੇ ਨਾ ਕਿਤੇ ਉਹ ਉਦਾਸੀ ਦੇ ਵਿੱਚ ਹੈਗਾ। ਉਦਾਸੀ 'ਚ ਇਸ ਕਰਕੇ ਹੈਗਾ ਕਿ ਇੱਕ ਤਾਂ ਉਹਨੂੰ ਐਜੂਕੇਸ਼ਨ ਸਿਸਟਮ ਸਾਡਾ ਇਹ ਪ੍ਰੋਵਾਈਡ ਨਹੀਂ ਕਰਦਾ ਕਿ ਉਹਨੂੰ ਸਮੇਂ ਦਾ ਹਾਣੀ ਬਣਾ ਸਕੀਏ, ਉਹਨੂੰ ਅਪਰਚੁਨਿਟੀ ਨਹੀਂ ਦਿਖ ਰਹੀ। ਜਿਹੜੀ ਸਾਡੀ ਐਗਰੇਰੀਅਨ ਸਟੇਟ ਹੈਗੀ ਆ, ਐਗਰੀਕਲਚਰ ਜਿਹੜੀ ਆ, ਸਾਨੂੰ ਕੋਈ ਬਹੁਤਾ ਪ੍ਰੋਫਿਟ ਨਹੀਂ ਦਿਖਾ ਰਹੀ। ਉਸ ਕਰਕੇ ਉਦਾਸੀ ਦੇ ਵਿੱਚੋਂ ਮੈਨੂੰ ਲੱਗਦਾ ਇਹ ਜਿਹੜਾ ਨੈਕਸਟ ਲੈਵਲ ਆ, ਇਹ ਨਿਕਲਦਾ ਹੈਗਾ। ਸਾਨੂੰ ਬਹੁਤ ਸੋਚ ਸਮਝ ਕੇ ਟੌਪ ਸਾਈਕੋਲੋਜਿਸਟ ਨੂੰ, ਟੌਪ ਜਿਹੜੇ ਦੁਨੀਆ ਦੇ ਇਹਨਾਂ ਚੀਜ਼ਾਂ ਦੇ ਮਾਹਿਰ ਹੈਗੇ ਆ, ਸਾਡੇ ਪ੍ਰੋਬਲਮ ਕਿੱਥੇ ਆ, ਪ੍ਰੋਬਲਮ ਕਿਤੇ ਹੋਰ ਹੈ, ਲੱਭਦੇ ਅਸੀਂ ਕਿਤੇ ਹੋਰ ਹੈ। ਮੰਨ ਲਓ ਸਿੰਥੈਟਿਕ ਡਰੱਗ ਹੈ, ਸਿੰਥੈਟਿਕ ਡਰੱਗ ਹੁਣ ਬੇਸਿਕਲੀ ਹੁਣ ਤਾਂ ਮੈਨੂੰ ਲੱਗਦਾ ਡਿਲੀਵਰੀ ਆਮ ਹੋਣ ਲੱਗ ਪਈ ਆ। ਮੈਂ ਇਸ ਕਰਕੇ ਕਹਿਣਾ ਪੁਲਿਸ ਦੀ problem ਹੈਗੀ ਹੈ।
In spite of this whole ਯੁੱਧ ਨਸ਼ਾ ਵਿਰੁੱਧ, ਤੁਸੀਂ ਕਹਿ ਰਹੇ ਹੋ ਫਿਰ ਆਮ ਹੱਲੇ ਵੀ ਡਿਲੀਵਰੀ ਹੋ ਰਹੀ ਆ?
Yes, definitely. ਤੁਸੀਂ ਹੁਣ ਬੱਚੇ ਹੁਣ ਵੀ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਓਵਰਡੋਜ਼ ਨਾਲ ਬੱਚੇ ਮਰ ਰਹੇ ਆ? ਮੰਨ ਲਓ ਜੇ 31 ਮਈ ਨੂੰ ਨਸ਼ਾ ਖਤਮ ਹੋ ਗਿਆ ਤੇ ਫਿਰ ਹੁਣ ਆਹ ਕਾਹਦਾ ਯੁੱਧ ਆ? ਰੁਚਿਕਾ ਜੀ, ਮੇਰੇ ਆਪਣੇ ਹਲਕੇ ਦੇ ਵਿੱਚ ਬੇਸਿਕਲੀ ਮੈਂ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਇੱਕ ਬੇਸਿਕਲੀ ਡੀ ਐਡਿਕਸ਼ਨ ਸੈਂਟਰ ਸੀਗਾ, ਜਿਹਦੇ ਵਿੱਚ ਅਪਰੋਕਸੀਮੇਟਲੀ 135 40 ਬੱਚੇ ਸੀਗੇ ਔਰ ਉਹ ਇਲੀਗਲ ਚੱਲ ਰਿਹਾ ਸੀ, ਥੱਲੇ ਸਿਸਟਮ ਗਲ ਚੁੱਕਿਆ। ਅਲਟੀਮੇਟਲੀ ਉੱਥੇ ਟੌਪ ਆਫੀਸ਼ੀਅਲ ਡਿਸਟ੍ਰਿਕਟ ਦੇ ਇਨਵੋਲਵ ਹੋਏ ਤਾਂ ਜਾ ਕੇ ਉਹਦੇ ਵਿੱਚੋਂ ਕੁਝ ਬੱਚੇ ਭੱਜ ਗਏ, ਕੁਝ ਇਹਨਾਂ ਨੇ ਰੈਸਕਿਊ ਕੀਤੇ। ਬੇਸਿਕਲੀ ਇਹ ਇੱਕ ਬਿਮਾਰੀ ਆ। ਅਸੀਂ ਬਿਮਾਰੀ ਨੂੰ ਜੇ ਉਹਨੂੰ ਟਰੀਟ ਨਹੀਂ ਕਰਾਂਗੇ, ਤੁਸੀਂ ਉਹਨਾਂ ਕਿਤੇ ਬੱਚਿਆਂ ਦੀ ਇੰਟਰਵਿਊ ਸੁਣੋਗੇ ਤਾਂ ਉਹਨਾਂ ਨਾਲ ਇੰਨਾ ਇਨਹਿਊਮਨ ਬਿਹੇਵ ਕੀਤਾ ਜਾਂਦਾ ਸੀ, ਅਸੀਂ ਤਾਂ ਉਹਨਾਂ ਨੂੰ ਹੋਰ ਪੱਕੇ ਕਰਦੇ ਹਾਂ। ਸੋ ਇਸ ਕਰਕੇ ਇਹ ਬੇਸਿਕਲੀ ਪਿਓਰਲੀ ਇੱਕ ਮੀਡੀਆ ਕੈਂਪੇਨ ਚਲਾਉਂਦੇ ਆ, ਕਿਉਂਕਿ ਜਦੋਂ ਇੱਕ ਮੀਡੀਆ ਕੈਂਪੇਨ ਮੁੱਕ ਜਾਂਦੀ ਹੈ ਫਿਰ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਇਹਦਾ ਨਾਂ ਬਦਲਿਆ, ਵੈਸੇ ਤਾਂ ਇਹਨਾਂ ਨੇ ਚਾਰ ਵਾਰੀ ਇਦਾਂ ਦਾ ਜਿਹੜਾ ਉਹ ਨੈਰੇਟਿਵ ਚਲਾ ਚੁੱਕੇ ਆ।
ਤੁਸੀਂ ਪ੍ਰਗਟ ਜੀ, you played on the front foot in Ludhiana, right, in the Ludhiana West polls, by polls. What went wrong? ਕੀ ਗੜਬੜ ਹੋਈ ਜੀ ਉੱਥੇ?
ਨਹੀਂ ਦੇਖੋ, ਹੋ ਸਕਦਾ ਲੋਕਾਂ, ਦੇਖੋ ਇੱਕ ਤਾਂ ਲੋਕਾਂ ਦਾ ਨਜ਼ਰੀਆ ਇਹ ਵੀ ਹੁੰਦਾ ਕਿ ਹਾਂ ਵੀ ਹਜੇ ਸਰਕਾਰ ਦਾ ਟਾਈਮ ਹੈਗਾ। ਦੇਖੋ, let us be very frank, ਲੇਕਿਨ ਲੋਕੀ ਕੁਝ ਸਿਸਟਮ ਤੋਂ ਵੀ ਤੰਗ ਹੈਗੇ ਆ। ਉਹ ਸੋਚਦੇ ਆ ਕਿ ਆਹ ਇਦਾਂ ਨਹੀਂ ਇਦਾਂ ਹੋਇਆ, ਫਿਰ comparison between Congress party and Aam Aadmi Party. ਸੋ ਸਾਨੂੰ ਲੱਗਦਾ ਵੀ ਸਾਨੂੰ ਹੋਰ ਇੰਪਰੂਵਮੈਂਟ ਦੀ ਜ਼ਰੂਰਤ ਹੈਗੀ ਆ ਔਰ ਉਹਦੇ ਨਾਲ ਨਾਲ ਲੋਕਾਂ ਨੂੰ ਵੀ ਇਸ ਓਵਰਆਲ ਸਿਚੁਏਸ਼ਨ ਨੂੰ ਅਸੈਸ ਕਰਨ ਦੀ ਜ਼ਰੂਰਤ ਹੈ, ਨਾ ਕਿ ਅਸੀਂ ਇੱਕ ਚੀਜ਼ ਨੂੰ ਦੇਖੀ ਜਾਈਏ ਕਿ ਹਾਂ ਬਈ ਵੀ ਸਾਨੂੰ ਕੀ, ਸਾਡਾ ਕੀ ਆ। ਕਿਉਂਕਿ ਜਦੋਂ ਅਸੀਂ ਸੂਬੇ ਦੀ ਗੱਲ ਕਰਾਂਗੇ, ਜਦੋਂ ਅਸੀਂ ਦੇਸ਼ ਦੀ ਗੱਲ ਕਰਾਂਗੇ, ਤਾਂ ਸਾਡਾ ਮਾਈਂਡਸੈਟ ਡਿਫਰੈਂਟ ਹੋਊਗਾ। ਪਰ ਜਦੋਂ ਅਸੀਂ ਇਹ ਕਹਿੰਦੇ ਆ ਕਿ ਹਾਂ ਵੀ ਮੈਨੂੰ ਤਾਂ ਆਹ ਮਿਲ ਜਵੇ, ਮੈਂ ਤਾਂ ਠੀਕ ਹੈਗਾ। ਦੂਸਰਾ ਹੈਗਾ, ਮੈਂ ਨਹੀਂ ਕਹਿੰਦਾ ਪਿਛਲੇ ਸਮੇਂ 'ਚ ਸਰਕਾਰਾਂ ਨੇ ਇਹ ਜੇ ਬਾਈ ਇਲੈਕਸ਼ਨ ਹੁੰਦੀ ਹੈ ਉੱਥੇ ਧੱਕਾ ਨਹੀਂ ਕਰਦੀ, ਪਰ ਇਹਨਾਂ ਨੇ ਤਾਂ ਸਪੈਸ਼ਲਿਸਟ ਤੇ ਸੁਪਰ ਸਪੈਸ਼ਲਿਸਟ ਬਣਾ ਲਏ ਇਹਨਾਂ ਕੰਮਾਂ ਲਈ।
ਪ੍ਰਗਟ ਜੀ, ਤੁਸੀਂ ਰਿਜ਼ਾਈਨ ਕੀਤਾ, ਕਿੱਕੀ ਨੇ ਰਿਜ਼ਾਈਨ ਕੀਤਾ, ਆਸ਼ੂ ਨੇ ਰਿਜ਼ਾਈਨ ਕੀਤਾ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਸੀ ਪਾਰਟੀ ਨੂੰ?
ਨਹੀਂ, ਕੁਛ ਨਹੀਂ ਮੈਸੇਜ ਮੇਰਾ ਤਾਂ ਪਿਓਰਲੀ ਸਿਰਫ ਇੰਨਾ ਆ ਕਿ ਜੇ ਕਈ ਵਾਰੀ ਦੇਖੋ, ਡਿਫਰੈਂਸ ਆਫ ਓਪੀਨੀਅਨ ਮੇਰੀ ਹੋ ਸਕਦਾ, ਮੇਰੀ ਓਪੀਨੀਅਨ ਰਾਜੇ ਵੜਿੰਗ ਨਾਲ ਨਾ ਮੈਚ ਕਰਦੀ ਹੋਵੇ, ਮੈਂ ਇਹਨੂੰ ਕੋਈ ਡਿਨਾਈ ਨਹੀਂ ਕਰਦਾ, ਉਹਦੀ ਕੋਈ ਓਪੀਨੀਅਨ ਮੈਨੂੰ ਨਾ ਮੈਚ ਕਰਦੀ ਹੋਵੇ। ਸੋ ਮੈਨੂੰ ਲੱਗਦਾ ਕਿ ਉਹਨੂੰ ਇਹੋ ਜਿਹੀ team, since he is a PCC, ਉਹਨੂੰ ਆਪਣੀ ਟੀਮ ਇਹੋ ਜਿਹੀ ਬਣਾ ਲੈਣੀ ਚਾਹੀਦੀ ਹੈ ਜਿਹੜੀ ਉਹਦੇ ਨਾਲ ਮੈਚ ਕਰਦੀ ਹੋਵੇ ਔਰ ਉਹਦੇ ਨਾਲ ਕਾਂਗਰਸ ਜਿਹੜੀ ਆ ਬੈਟਰ ਪੋਜੀਸ਼ਨ 'ਚ ਜਾ ਸਕਦੀ ਹੋਵੇ।
ਤੁਹਾਨੂੰ ਲੱਗਦਾ ਤੁਸੀਂ ਉਹਦੀ ਟੀਮ 'ਚ ਫਿੱਟ ਨਹੀਂ ਹੁੰਦੇ?
ਨਹੀਂ, ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਡਿਫਰੈਂਸ ਆਫ ਓਪੀਨੀਅਨ ਹਰ ਜਗ੍ਹਾ ਹੁੰਦੀ ਹੈ, ਇੱਕ ਘਰ ਦੇ ਵਿੱਚ ਵੀ ਹੁੰਦੀ ਹੈ, ਘਰ 'ਚ ਨਹੀਂ ਹੁੰਦੀ। ਆਪਾਂ ਕਈ ਵਾਰੀ ਆਪਣੇ ਬਜ਼ੁਰਗਾਂ ਦੀ ਓਪੀਨੀਅਨ ਹੋਰ।
ਪਰ ਆਪਾਂ ਘਰ ਤੋਂ ਛੱਡ ਕੇ ਤਾਂ ਨਹੀਂ ਚਲੇ ਜਾਂਦੇ।
ਨਹੀਂ, ਮੈਂ ਛੱਡ ਕੇ ਤਾਂ ਕਿਤੇ ਗਿਆ ਨਹੀਂ। ਮੈਂ ਤਾਂ ਬੇਸਿਕਲੀ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਸੀ, ਹੁਣ ਇੱਕ ਆਰਡੀਨਰੀ ਵਰਕਰ ਹੈਗਾ। ਮੈਨੂੰ ਤਾਂ ਕੋਈ ਇਹਦੇ 'ਚ ਪ੍ਰੋਬਲਮ ਹੈ ਨਹੀਂ।
ਪ੍ਰਗਟ ਜੀ, ਇੱਕ ਇਹਦੇ 'ਚ ਹੋਰ ਰਿਲੇਟਡ ਸਵਾਲ ਹੈਗਾ ਕਿ ਰਾਜਾ ਵੜਿੰਗ ਤੇ ਬਾਜਵਾ ਨੇ ਕੰਪੇਨ ਜੁਆਇਨ ਨਹੀਂ ਕੀਤੀ, ਬਹੁਤ ਸਾਰੇ ਆਸ਼ੂ ਨਾਲ ਡਿਫਰੈਂਸਿਸ ਸੀ, ਕਿ ਉਹ ਕੀ ਮਾਮਲਾ ਕੀ ਹੈਗਾ?
ਨਹੀਂ, ਮੈਨੂੰ ਲੱਗਦਾ ਕੋਈ ਇਹੋ ਜਿਹਾ ਮਾਮਲਾ ਨਹੀਂ। ਦੇਖੋ ਰਾਜਮੀਤ, ਜਿਹੜਾ ਜਲੰਧਰ ਇਲੈਕਸ਼ਨ ਸੀ ਉਹਦੇ ਵਿੱਚ ਮੈਨੂੰ ਲੱਗਦਾ ਸਾਰੇ ਪੰਜਾਬ ਕਾਂਗਰਸ ਦੀ ਓਵਰ ਐਂਟਰੀ ਸੀਗੀ, ਜਿਹਦੇ ਵਿੱਚ ਆਮ ਬੰਦਾ ਜਿਹੜਾ ਆ, ਉਹ ਜਿਹੜਾ ਆਮ ਵਰਕਰ ਆ ਜਾਂ ਕਾਉਂਸਲਰ ਆ ਜਾਂ ਕੋਈ ਆ, ਉਹ ਕਈ ਵਾਰੀ ਲੀਡਰਾਂ ਨੂੰ ਸੰਭਾਲਦਾ ਹੀ ਰਹਿ ਜਾਂਦਾ। ਸੋ ਮੈਨੂੰ ਲੱਗਦਾ ਇਹ ਜਿਹੜਾ ਆ ਇਹਨੂੰ ਇਹੋ ਜਿਹਾ ਕੀਤਾ ਗਿਆ ਸੀ ਵੀ ਤਾਂ ਕਿ ਓਵਰ ਵੀ ਨਾ ਹੋਵੇ ਤੇ ਬਹੁਤਾ ਵੀ ਨਾ ਘੱਟ ਹੋਵੇ। ਅੱਛਾ, ਜਿੱਥੇ ਫਿਰ ਜੇ ਕਿਤੇ ਕਾਗਜ਼ ਭਰਾਉਣ ਵਾਲੀ ਗੱਲ ਹੈਗੀ ਆ ਜਾਂ ਦੂਸਰੀ ਜਿੱਥੇ ਕੋਈ ਮੇਨ ਇਵੈਂਟਸ ਹੈਗੇ ਆ, ਉੱਥੇ ਉਹ ਆਏ ਹੈਗੇ ਆ, ਦੋਨੇ ਆਏ ਹੈਗੇ ਆ। ਔਰ ਦੂਸਰੀ ਗੱਲ ਹੈ ਕਿ ਜਦੋਂ ਕਿਤੇ
ਬਟ ਆਸ਼ੂ ਜੀ ਨੇ ਇਸ ਤੋਂ ਉਲਟ ਗੱਲ ਕਹੀ, ਉਹਨਾਂ ਨੇ ਕਿਹਾ ਵੀ ਮੈਨੂੰ ਸੱਦਾ ਦੇਣਾ ਨਹੀਂ ਚਾਹੀਦਾ ਸੀ, ਵੜਿੰਗ ਸਾਹਿਬ ਨੂੰ ਆਪੇ ਆਉਣਾ ਚਾਹੀਦਾ ਸੀ।
ਨਹੀਂ, ਮੈਨੂੰ ਲੱਗਦਾ ਦੇਖੋ, ਜਦੋਂ ਕਿਤੇ ਵਿਆਹ ਧਰਿਆ ਹੋਵੇ, ਮੈਨੂੰ ਇਹ ਲੱਗਦਾ ਹੁੰਦਾ ਵੀ ਬੰਦੇ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਉਹਦੇ ਵਿੱਚ, ਜਿੱਥੇ ਕਿਤੇ ਵੀ ਉਹਦਾ ਜਗ੍ਹਾ ਹੋ ਸਕਦੀ।
ਤੇ ਕੀ ਬਾਜਵਾ ਸਾਹਿਬ ਤੇ ਵੜਿੰਗ ਨੇ ਪਾਰਟਿਸਿਪੇਟ ਕੀਤਾ ਕਿ ਨਹੀਂ ਕੀਤਾ?
ਨਹੀਂ, ਉਹਨੇ ਆਪਣੀ ਵੇਚ ਕੀਤਾ ਹੀ ਆ, ਕਿਉਂਕਿ ਓਪਨਿੰਗ ਤੇ ਵੀ ਜਿੱਦਣ ਕਾਗਜ਼
Was it a good way to participate? Was it to
ਉਹ ਤਾਂ ਉਹਨਾਂ ਦੀ ਆਪਣੀ, ਦੇਖੋ ਉਹਨਾਂ ਦੀ ਆਪਣੀ, ਰੁਚਿਕਾ ਜੀ, ਉਹਨਾਂ ਦੀ ਆਪਣੀ ਨਜ਼ਰੀਆ ਹੈਗਾ।
the effect that could have actually led you to a win?
ਮੈਂ ਉਹਨਾਂ ਦੇ ਨਜ਼ਰੀਏ ਨੂੰ ਜਾਂ ਮੈਂ ਉਹਨਾਂ ਦੀ ਕਹਿ ਲਓ ਕਿ ਜਿੰਨੀ ਉਹਨਾਂ ਦੀ ਉੱਥੇ ਕਹਿ ਲਓ ਕਿ ਵੋਟ ਲੋਕੀ ਜਾਣਦੇ ਹੈਗੇ ਆ, ਲੋਕ ਸ਼ੇਅਰ ਹੈਗੇ ਆ। ਹੋ ਸਕਦਾ ਉਹਨੇ ਸਾਰਿਆਂ ਨੂੰ ਕਿਹਾ ਹੋਵੇ ਵੀ ਵੋਟ ਪਾਓ। ਮੈਨੂੰ ਲੱਗਦਾ ਜਦੋਂ ਪਾਰਟੀ ਦੀ ਗੱਲ ਆਉਂਦੀ ਹੈ ਫਿਰ ਤਾਂ।
ਆਸ਼ੂ ਨੇ ਥੋੜ੍ਹੇ ਦਿਨ ਪਹਿਲਾਂ ਟਵੀਟ ਕੀਤਾ ਰਿਜ਼ਾਈਨ ਕਰਨ ਤੋਂ ਬਾਅਦ ਕਿ ਪ੍ਰੋਕਸੀ ਨਾਲ ਸਕੋਰ ਸੈਟਲ ਕਰਨ ਦਾ ਕੋਸ਼ਿਸ਼ ਕੀਤੀ ਗਈ, ਮੈਨੂੰ ਮੇਰੀ ਕੰਪੇਨ ਨੂੰ ਡਿਸਟਰਬ ਕੀਤਾ ਗਿਆ। ਉਹਨੇ ਨਾਮ ਨਹੀਂ ਲਿਆ ਕਿਸੇ ਦਾ, ਬਟ ਉਹਨੇ ਬੜਾ ਉਹ, ਤੁਹਾਨੂੰ ਕੀ ਲੱਗਦਾ ਉਹ ਇਸ ਤਰ੍ਹਾਂ ਦਾ ਟਵੀਟ ਕਿਉਂ ਕੀਤਾ ਉਹਨੇ ਆਸ਼ੂ ਨੇ?
ਦੇਖੋ, ਜਿੱਥੇ ਜਿੱਥੇ ਐਕਚੁਅਲੀ ਇਲੈਕਸ਼ਨ ਕੀ ਹੁੰਦੀ ਆ, ਇਲੈਕਸ਼ਨ ਤਾਂ ਇਹ ਹੁੰਦੀ ਆ ਵੀ ਜਿੱਥੇ ਜਿੱਥੇ ਜਿਹਦੀ ਡਿਊਟੀ ਲੱਗ ਗਈ। ਮੰਨ ਲਓ ਮੈਨੂੰ ਤਿੰਨ ਵਾਰਡ ਜਾਂ ਚਾਰ ਵਾਰਡ ਦੇ ਦਿੱਤੇ, ਤਾਂ ਮੈਂ ਤਾਂ ਮਤਲਬ ਡੇ 1 ਤੋਂ ਲੈ ਕੇ ਡੇ ਲਾਸਟ ਤੱਕ ਮੈਂ ਤਾਂ I was very much there, ਕਿਉਂਕਿ ਜਦੋਂ ਤੁਸੀਂ ਓਵਰਆਲ ਦੇਖਦੇ ਆ, ਤੁਹਾਨੂੰ ਕਿਤੇ ਕਮੀਆਂ ਪੇਸ਼ੀਆਂ ਲੱਗਦੀਆਂ, ਕਿਤੇ ਕੁਛ ਨਾ ਕੁਛ ਲੱਗਦਾ ਹੈਗਾ, ਉਹ ਤੁਸੀਂ ਅਸੈਸ ਕਰ ਸਕਦੇ ਆ। ਉਹਦੇ ਵਿੱਚ ਖੈਰ ਜਿਹੜਾ ਮੰਨ ਲਓ ਜਿਹੜਾ ਕੋਈ ਬੰਦਾ ਇਹਨੂੰ ਮੈਨੇਜਮੈਂਟ ਕਰ ਰਿਹਾ ਹੈਗਾ, ਉਹ ਅਸੈਸ ਕਰ ਸਕਦਾ, ਪਰ ਉਹਦੇ ਵਿੱਚ ਸ਼ਾਇਦ ਮੇਰੇ ਵਰਗਾ ਬੰਦਾ ਇਸ ਕਰਕੇ ਨਹੀਂ ਅਸੈਸ ਕਰ ਰਿਹਾ ਵੀ ਮੈਂ ਤਾਂ ਉੱਥੇ ਫਸਿਆ ਆ ਜਿੱਥੇ ਮੈਨੂੰ।
ਚਲੋ ਉਹ ਤਾਂ ਹੋ ਗਿਆ ਜੇ, ਹੁਣ ਤਾਂ ਦੱਸ ਦਿਓ, ਹੁਣ ਤਾਂ ਇਲੈਕਸ਼ਨ ਐਨਾਲਿਸਿਸ ਵੀ ਹੋ ਗਿਆ ਕਿ ਪ੍ਰੋਕਸੀਜ਼ ਕਿਹੜੀਆਂ ਜਿਨ੍ਹਾਂ ਨਾਲ ਸੈਟਲ ਸਕੋਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਵੀ ਕੰਪੇਨ ਨੂੰ ਡਿਸਟਰਬ ਕੀਤਾ ਗਿਆ ਆਸ਼ੂ ਦੀ, ਵਿਦਇਨ ਪਾਰਟੀ ਕਿਸ ਤਰ੍ਹਾਂ ਇਹਨੂੰ ਸੈਬੋਟੇਜ ਕੀਤਾ ਗਿਆ ਕੰਪੇਨ ਨੂੰ?
ਨਹੀਂ, ਮੈਨੂੰ ਦੇਖੋ, ਮੈਨੂੰ ਨਹੀਂ ਇਹਦੇ ਦੇਖੋ, ਮੈਨੂੰ ਇਹਦੇ ਬਾਰੇ ਕਿਉਂਕਿ ਉਹਦੇ ਤੋਂ ਬਾਅਦ ਕੋਈ ਬਹੁਤੀ ਡਿਸਕਸ਼ਨ ਹੋਈ ਨਹੀਂ, ਇਸ ਕਰਕੇ ਮੇਰਾ ਖਿਆਲ ਕਮੈਂਟ ਇਹਦੇ ਤੇ ਕਰਨਾ ਬਣਦਾ ਨਹੀਂ ਹੈ।
ਤੁਸੀਂ ਜਿਹੜਾ ਸੁਜੈਸ਼ਨ ਦੇ ਰਹੇ ਹੋ ਕਾਂਗਰਸ ਦੇ ਵਿੱਚ ਚੰਗੇ ਮਤਲਬ ਬਾਡੀ ਬਣਾਓ, ਤੁਸੀਂ ਹਾਈ ਕਮਾਂਡ ਨੂੰ ਜਾ ਕੇ ਦੱਸਣ ਨੂੰ ਤਿਆਰ ਹੋ? ਤੁਹਾਨੂੰ ਬੁਲਾਇਆ ਹੈ ਜਾਂ ਜਾਓਗੇ ਤੁਸੀਂ ਆਉਣ ਵਾਲੇ ਦਿਨਾਂ 'ਚ?
ਨਹੀਂ, ਜਾਵਾਂਗੇ, ਜੇ ਬੁਲਾਉਣਗੇ ਤਾਂ ਜ਼ਰੂਰ ਜਾਵਾਂਗੇ, ਡੈਫੀਨੇਟਲੀ ਜਾਵਾਂਗੇ, ਕਿਉਂ ਨਹੀਂ ਜਾਵਾਂਗੇ।
Pargat ji, are you a contender for the post of PCC chief?
ਮੈਂ ਤਾਂ ਟੀਮ ਦਾ ਚਾਹਵਾਨ ਆ, ਕਿਉਂਕਿ I am a team player.
But do you want to be a leader of the team? Are you trying for that post?
I don't see, I don't know, ਕਿਉਂਕਿ ਇਹ ਮੇਰੇ ਹੱਥ 'ਚ ਨਹੀਂ ਹੈ। ਲੇਕਿਨ ਮੈਂ ਇਹ ਸਮਝਦਾ ਜੇ ਪੰਜਾਬ ਲਈ ਆਉਣ ਵਾਲੇ ਸਮੇਂ ਲਈ ਕੰਮ ਕਰਨਾ, ਪੰਜਾਬ ਦੀ ਜਿਹੜੀ ਰਾਜਨੀਤੀ ਆ ਜਾਂ ਪੰਜਾਬ ਦਾ ਜਿਹੜਾ ਰਾਜ ਆ, ਉਹ ਕੰਡਿਆਂ ਦਾ ਨਹੀਂ, ਉਹ ਸੂਲਾਂ ਦਾ ਤਾਜ ਆ। ਜਿਸ ਸਿਚੁਏਸ਼ਨ ਦੇ ਵਿੱਚ ਵੀ ਇਸ ਸਰਕਾਰ ਨੇ ਜੇ ਇਹ 2027 ਤੱਕ ਕੰਪਲੀਟ ਕਰਦੀ ਹੈਗੀ ਆ, ਤਾਂ 5, 5.25, 5.5 ਲੱਖ ਕਰੋੜ ਦਾ ਕਰਜ਼ਾ ਛੱਡ ਕੇ ਜਾਊਗੀ। ਉਹ ਪੁਲਿਸ ਫੋਰਸ ਛੱਡ ਕੇ ਜਾਊਗੀ ਜਿਹੜੀ ਬੇਸਿਕਲੀ ਕੰਟਰੋਲ ਦੇ ਵਿੱਚ ਨਹੀਂ ਹੈਗੀ ਕੰਪੈਰੀਟਿਵਲੀ। ਉਹ ਬੱਚੇ ਜਿਹੜੇ ਸਾਡੇ ਸਮੇਂ ਦੇ ਹਾਣੀ ਨਹੀਂ ਹੈਗੇ। ਉਹ ਐਗਰੀਕਲਚਰ ਪਾਲਿਸੀਜ਼ ਜਿਹੜੀਆਂ ਬੇਸਿਕਲੀ ਸਾਨੂੰ ਹਜੇ ਕਿਸੇ ਪਾਸੇ ਨਹੀਂ ਲਿਜਾ ਰਹੀਆਂ, ਤੇ ਉਹ ਆਲੇ ਦੁਆਲੇ ਉਹ ਡਿਸਟਰਬੈਂਸ ਜਿਹਦੇ 'ਚ ਸਾਨੂੰ ਬੇਸਿਕਲੀ ਬਦਨਾਮ ਵੀ ਕੀਤਾ ਜਾਂਦਾ, ਟੈਗਿੰਗ ਵੀ ਕੀਤੀ ਜਾਂਦੀ ਆ। ਮੈਂ ਐਗਜ਼ਾਮਪਲ ਦੇ ਦਿੰਦਾ, ਜਿਹੜਾ ਮੁੰਡਾ ਦਿਲਜੀਤ ਦੋਸਾਂਝ ਹੈ, ਹੀ is a ਕਲਾਕਾਰ। ਕਲਾਕਾਰ ਦੀ ਕੋਈ ਬਾਉਂਡਰੀ ਨਹੀਂ ਹੁੰਦੀ, ਨਾ ਉਹਦਾ ਕੋਈ ਧਰਮ ਹੁੰਦਾ, ਨਾ ਉਹਦੀ ਕੋਈ ਜਾਤ ਹੁੰਦੀ। ਇਸ ਗੱਲ ਨਹੀਂ ਨਾ ਟਾਰਗੇਟ ਕਰੋ ਕਿ ਹਾਂ ਬਈ ਇਹ ਪੰਜਾਬੀ ਆ ਜਾਂ ਇਹ ਸਿੱਖ ਹੈ। ਸੋ ਇਸ ਕਰਕੇ ਮੇਰੀ ਜਿਹੜੀ ਥਾਟ ਪ੍ਰੋਸੈਸ ਹੈ, ਉਹ ਇੰਟਾਇਰਲੀ ਡਿਫਰੈਂਟ ਹੈਗਾ। ਮੈਂ ਕਹਿੰਦਾ let us sit together, team ਬਣਾਓ, ਟੀਮ ਬਣਾ ਕੇ ਈਵਨ ਸਾਨੂੰ ਐਕਸਪਰਟਸ ਦੀ ਜ਼ਰੂਰਤ ਹੈਗੀ ਆ, ਅਲੱਗ-ਅਲੱਗ ਫੀਲਡ ਦੇ ਐਕਸਪਰਟਸ ਦੀ ਜ਼ਰੂਰਤ ਹੈ। ਇਹਨਾਂ ਚੋਂ ਆਪਾਂ ਨਿਕਲਣਾ ਕਿੱਦਾਂ ਆ?
ਅਸੀਂ ਕਈ ਵਾਰੀ, ਹਾਂ, ਮੈਂ ਇਸ ਗੱਲ ਨਾਲ ਸਹਿਮਤ ਹੈਗਾ, ਕਈ ਵਾਰੀ ਅਸੀਂ ਆਪਣੀਆਂ ਓਪੀਨੀਅਨ ਇੰਨੀਆਂ ਸਟਰੋਂਗ ਕਰ ਲੈਂਦੇ ਹਾਂ ਵੀ ਅਸੀਂ ਆਪਸ ਵਿੱਚ ਗੱਲ ਕਰਨ ਨੂੰ ਤਿਆਰ ਨਹੀਂ ਹੁੰਦੇ। ਅਸੀਂ ਪੰਜਾਬ ਨਹੀਂ, ਬਹੁਤ ਬਹੁਤ ਨਹੀਂ, ਕੱਲੀ ਕਾਂਗਰਸ 'ਚ ਨਹੀਂ, ਕੱਲੀ ਕਾਂਗਰਸ 'ਚ ਨਹੀਂ ਹੈ।
ਕੀ ਕਾਂਗਰਸ ਵਿੱਚ ਇਹ ਹਾਲਾਤ ਹੈਗੇ ਨੇ? ਤੁਸੀਂ ਆਪਸ ਵਿੱਚ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ? ਨਹੀਂ, ਮੈਂ ਕਾਂਗਰਸ ਦੀ ਗੱਲ ਕਰ ਰਹੀ ਹਾਂ, ਸੁਸਾਇਟੀ ਦੀ ਨਹੀਂ, ਮੈਂ ਤਾਂ ਕਾਂਗਰਸ ਦੀ ਗੱਲ ਕਰ ਰਹੀ ਹਾਂ।
ਮੈਂ ਕਹਿੰਦਾ ਕੱਲੀ ਮੈਂ ਕਹਿੰਦਾ ਸਾਡੀ ਸਾਰਿਆਂ ਦੀ ਸੋਚ ਕਿਤੇ ਨਾ ਕਿਤੇ ਇਸ ਐਂਗਲ ਨਾਲ ਕੋਈ ਬਹੁਤੀ ਚੰਗੀ ਨਹੀਂ ਹੈ। ਜਿਹਦੇ ਲਈ ਅਸੀਂ ਕਰਨਾ ਹੈਗਾ, ਜਿਹਦੇ ਲਈ ਫਾਈਟ ਕਰਦੇ, ਕੀ ਅਸੀਂ ਉਹਦੇ ਨਾਲ ਉਹਦੇ ਲਈ ਡਿਸਕਸ ਕਰਦੇ ਹਾਂ? ਸਾਡੀ ਏਡੀ ਵੱਡੀ ਈਗੋ ਹੋ ਗਈ। ਪਰਗਟ ਸਿੰਘ ਕੁਛ ਨਹੀਂ ਹੈ ਇਸ ਸਿਸਟਮ ਦੇ ਵਿੱਚ, ਰਾਜਾ ਵੜਿੰਗ ਇਸ ਸਿਸਟਮ 'ਚ ਕੁਛ ਨਹੀਂ ਹੈ, ਸੁਖਬੀਰ ਬਾਦਲ ਚਾਹੇ ਜੋ ਮਰਜ਼ੀ ਹੋਣ, ਇਹਦੇ 'ਚ ਕੁਛ ਨਹੀਂ ਹੈ, ਪੰਜਾਬ ਨਾਲੋਂ ਵੱਡਾ ਕੁਛ ਨਹੀਂ ਹੈ। ਜੇ ਅਸੀਂ ਉਹਦੇ ਬਾਰੇ ਡਿਸਕਸ ਵੀ ਨਹੀਂ ਕਰਦੇ, then how we are justifying our role in the system? ਕਿਉਂਕਿ ਮੈਂ ਤਾਂ ਇਸ ਐਂਗਲ ਨਾਲ ਹੀ ਹਮੇਸ਼ਾ ਜ਼ਿੰਦਗੀ ਦੇ ਵਿੱਚ, ਚਾਹੇ ਮੈਂ ਹਿੰਦੁਸਤਾਨ ਦੀ ਕਪਤਾਨੀ ਕੀਤੀ ਹੈ, ਚਾਹੇ ਜੋ ਵੀ ਕੀਤਾ ਹੈਗਾ, ਮੈਂ ਇਸ ਨਜ਼ਰੀਏ ਨਾਲ ਕੀਤਾ ਹੈਗਾ ਕਿ ਅਸੀਂ ਉਹਨੂੰ ਬੈਟਰ ਕਿਵੇਂ ਕਰ ਸਕਦੇ ਹਾਂ।
ਪ੍ਰਗਟ ਜੀ, ਜਿਹੜਾ ਰੁਚਿਕਾ ਜੀ ਨੇ ਸਵਾਲ ਪੁੱਛਿਆ ਕਿ ਵੀ ਕਾਂਗਰਸ ਪਾਰਟੀ ਦਾ ਹਾਲ ਇਸ ਕਰਕੇ ਹੋਇਆ ਕਿ ਸੀਐਮ ਦੇ ਦਾਅਵੇਦਾਰ ਬਹੁਤ ਜ਼ਿਆਦਾ ਨੇ, ਇਹ ਬਿਮਾਰੀ ਤੋਂ ਆਪਾਂ ਪਾਰਟੀ ਨੂੰ ਕਿੱਦਾਂ ਨਿਜਾਤ ਦਵਾ ਸਕਦੇ ਹਾਂ?
ਨਹੀਂ, ਮੈਂ ਤਾਂ ਕਹਿੰਦਾ ਟੀਮ ਬਣਾਉਣੀ ਚਾਹੀਦੀ ਆ।
ਪਹਿਲਾਂ ਹੀ ਲੜੀ ਜਾਂਦੇ ਨੇ ਸਾਰੇ। ਕਿ ਐਕਸਪਲੇਨ ਕਰੋ ਕਿੱਦਾਂ, ਕੀ ਮਤਲਬ ਹੈ, ਟੀਮ ਤੋਂ ਕੀ ਮਤਲਬ ਹੈ?
ਨਹੀਂ, ਟੀਮ ਦਾ ਲੀਡਰ ਦੀ ਲੜਾਈ ਹੈ ਨਾ ਜੀ, ਲੜਾਈ ਤਾਂ ਸਾਰੀ ਟੀਮ
ਲੀਡਰ ਦੀ ਤਾਂ ਲੜਾਈ ਹੈ ਸਾਰੀ ਜੀ।
ਮੈਂ ਕਹਿੰਦਾ ਜਿਹੜਾ ਸਾਡਾ ਨਾ ਬੇਸਿਕਲੀ ਜਿਹੜਾ ਚੀਫ ਮਿਨਿਸਟਰ ਆਫ ਸਿਸਟਮ ਹੈ, ਇਹ ਟੋਟਲੀ ਫੇਲ ਹੈਗਾ।
ਦੇ ਲੀਡਰ ਦੀ ਹੈਗੀ ਆ।
ਉਹ ਇਸ ਕਰਕੇ ਫੇਲ ਹੈ, ਤੁਸੀਂ ਟੋਟਲ ਦੇਖ ਲਓ, ਹਿੰਦੁਸਤਾਨ ਦੀ ਟੋਟਲ ਡੈਮੋਕ੍ਰੇਸੀ ਦੇ ਵਿੱਚ ਦੇਖ ਲਓ, ਅੱਜ ਅਮਿਤ ਸ਼ਾਹ ਤੇ ਮੋਦੀ ਤੋਂ ਬਿਨਾ ਕੋਈ ਪੱਤਾ ਨਹੀਂ ਹਿਲ ਸਕਦਾ। ਇੱਥੇ ਕੇਜਰੀਵਾਲ ਡੀ ਫੈਕਟੋ ਚੀਫ ਮਿਨਿਸਟਰ ਹੈ। ਇਹਦਾ ਮਤਲਬ ਸਾਡੀ ਇੰਟਰਨਲ ਡੈਮੋਕ੍ਰੇਸੀ ਗਈ ਕਿੱਥੇ? ਅਸੀਂ ਉਸ ਗੱਲ ਨੂੰ ਕਹਿਣ ਨੂੰ ਤਿਆਰ ਨਹੀਂ। ਆਪਾਂ ਨੂੰ ਐ ਲੱਗਦਾ ਕੋਈ ਸੁਪਰ ਹਿਊਮਨ ਬੀਇੰਗ ਬਣ ਜਾਂਦਾ ਕੋਈ ਇੱਕ ਬੰਦਾ। ਮੈਂ ਨਹੀਂ ਕਹਿੰਦਾ ਉਹ ਇੱਕ ਬੰਦਾ ਲੀਡਰ ਹੋ ਸਕਦਾ, ਬਟ ਸੁਪਰ ਹਿਊਮਨ ਬੀਇੰਗ ਨਹੀਂ ਹੋ ਸਕਦਾ। ਉਹਨੂੰ ਸਿਸਟਮ ਨੂੰ ਚਲਾਉਣ ਲਈ you have to have a team. ਹੁਣ ਆਪਾਂ ਇੱਕ ਸ਼ੋਅ ਕਰ ਰਹੇ ਹਾਂ, ਇਹਦੇ ਵਿੱਚ ਕੈਮਰਾਮੈਨ ਵੀ ਹੈਗਾ, ਇਹਦੇ ਵਿੱਚ ਟੈਕਨੀਕਲ ਟੀਮ ਵੀ ਹੈਗੀ ਹੈ, ਇਹਨੂੰ ਅਪਲਿੰਕ ਕਰਨ ਲਈ ਵੀ ਹੈਗਾ, ਆਪਾਂ ਵੀ ਹੈਗੇ ਹਾਂ। So everybody has a role to play. ਜਦੋਂ ਅਸੀਂ ਕਿਸੇ ਦਾ ਵੀ ਰੋਲ ਮਾਈਨਸ ਕਰ ਦਿੰਨੇ ਆ, ਉਹ ਜ਼ਿੰਦਗੀ ਦੇ ਵਿੱਚ ਚਾਹੇ ਜਿਹੜਾ ਮਰਜ਼ੀ ਬਣ ਜਾਵੇ।
ਕੋਈ ਰੋਡ ਮੈਪ ਤਾਂ ਦੱਸੋ ਨਾ ਸਰ, ਕਿੱਦਾਂ ਕਰੋਗੇ?
ਮੈਂ ਤਾਂ ਕਹਿਣ ਡਿਆ, ਮੈਂ ਕਹਿਣ ਡਿਆ ਵੀ ਸਾਨੂੰ, ਮੈਂ ਤਾਂ ਇਹੀ ਕਹਿਣ ਡਿਆ ਤੁਹਾਨੂੰ ਵੀ we have to have a team ਜਿਹਦੇ ਵਿੱਚ ਸਾਡੀ ਇਹ ਕੋਈ ਈਗੋ ਨਹੀਂ ਹੋਣੀ ਚਾਹੀਦੀ।
ਕੀ ਕੀ ਸਾਨੂੰ
10 ਬੰਦੇ ਬੈਠੋ, 12 ਬੰਦੇ ਬੈਠੋ, 15 ਬੰਦੇ ਬੈਠੋ, 20 ਬੰਦੇ ਬੈਠੋ, ਨੋ ਪ੍ਰੋਬਲਮ।
ਤੁਹਾਡਾ ਕਹਿਣ ਦਾ ਮਤਲਬ ਚੀਫ ਮਿਨਿਸਟਰ ਕੈਂਡੀਡੇਟ ਅਨਾਉਂਸ ਨਹੀਂ ਕਰਨਾ ਚਾਹੀਦਾ ਜਾਂ ਕੋਈ ਪ੍ਰਥਾ ਚੇਂਜ ਕਰਨੀ ਚਾਹੀਦੀ ਹੈ?
ਮੈਂ ਕਹਿੰਦਾ ਚੀਫ ਨਹੀਂ, ਚੀਫ ਮਿਨਿਸਟਰ ਹੋਵੇ, end of the day he has to listen. Chief minister ਕੋਈ ਸੁਪਰ ਹਿਊਮਨ ਬੀਇੰਗ ਨਹੀਂ ਹੁੰਦਾ।
Sir ji, after Captain Amarinder Singh parted ways, it was a very unceremonious exit that he had from the Congress. Do you think there is a leadership crisis in the Congress? Because everybody, ਜਿੰਨੇ ਲੀਡਰ ਨੇ ਸਾਰੇ ਹੁਣ ਆਪਣੇ ਆਪ ਨੂੰ ਉਸੇ
ਦੇਖੋ, ਦੋ ਲੀਡਰ ਦੇਖੋ ਪੰਜਾਬ ਦੇ ਵਿੱਚ ਐਸਟੈਬਲਿਸ਼ ਲੀਡਰ ਹੋਏ ਆ ਅੱਜ ਤੱਕ ਰੀਸੈਂਟਲੀ ਜਿੰਨਾ ਕੁ ਮੈਂ ਦੇਖਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ। ਉਹਨਾਂ ਦਾ ਕਿਉਂਕਿ ਔਰਾ ਵੀ ਸੀ, ਉਹਨਾਂ ਦੀ ਬੇਸਿਕਲੀ ਏਜ ਵੀ ਸੀ, ਸਾਰਾ ਕੁਝ ਸੀਗਾ। ਹੁਣ ਮੈਨੂੰ ਲੱਗਦਾ ਕਿ ਸਾਡੇ ਸਿਸਟਮ ਦੇ ਵਿੱਚ, ਟੋਟਲ ਸਿਸਟਮ ਦੇ ਵਿੱਚ ਹੀ ਉਸ ਏਜ ਗਰੁੱਪ ਦੇ ਬੰਦੇ ਹੈਗੇ ਆ, ਹਰ ਬੰਦੇ 'ਚ ਕੁਛ ਨਾ ਕੁਛ ਮਾਈਨਸ ਹੋਊਗਾ, ਕੁਛ ਨਾ ਕੁਛ ਪਲੱਸ ਹੋਊਗਾ। ਹੌਲੀ ਹੌਲੀ ਜਿੱਦਾਂ ਨਾ ਮੈਂ ਤਾਂ ਦੇਖਦਾ ਹੁੰਦਾ ਕਈ ਵਾਰੀ ਜਦੋਂ ਰੇਸ ਸ਼ੁਰੂ ਹੁੰਦੀ ਆ ਤਾਂ ਉੱਥੇ ਬਹੁਤ ਜਮਾਵੜਾ ਜਿਹਾ ਹੁੰਦਾ। ਉਸ ਰੇਸ ਦੇ ਵਿੱਚੋਂ ਹੌਲੀ ਹੌਲੀ ਜਦੋਂ 50 ਕੁ ਮੀਟਰ ਚਲੇ ਜਾਂਦਾ, ਕੋਈ 100 ਮੀਟਰ ਚਲੇ ਜਾਂਦਾ, ਕੋਈ 200 ਮੀਟਰ ਚਲੇ ਜਾਂਦਾ, ਕੋਈ ਸਟੈਮਨੇ ਤੋਂ ਰਹਿ ਜਾਂਦਾ, ਕੋਈ ਕਿਸੇ ਚੀਜ਼ ਤੋਂ ਰਹਿ ਜਾਂਦਾ, ਕੋਈ ਕਿਸੇ ਚੀਜ਼ ਤੋਂ ਰਹਿ ਜਾਂਦਾ, ਹੌਲੀ ਹੌਲੀ ਇਹ ਮੈਨੂੰ ਲੱਗਦਾ ਸਮਾਂ ਆਊਗਾ।
ਤੇ ਕਾਂਗਰਸ ਹੁਣ 50 ਮੀਟਰ ਚੱਲ ਪਈ ਹੈ ਜੀ 200 ਮੀਟਰ ਦੀ ਰੇਸ ਕਿ 100 ਮੀਟਰ ਚੱਲ ਪਈ ਹੈ?
ਨਹੀਂ, ਹਜੇ ਬੇਸਿਕਲੀ ਦੇਖੋ ਕਈ ਚੀਜ਼ਾਂ ਐਸਟੈਬਲਿਸ਼ ਹੋਣ ਨੂੰ, ਹਰ ਬੰਦਾ ਕੋਈ ਕੰਪਲੀਟ ਨਹੀਂ ਹੈ ਰੁਚਿਕਾ ਜੀ। ਆਪਾਂ ਕਹੀਏ ਨਾ ਵੀ ਕੋਈ ਵੀ ਬੰਦਾ ਕੰਪਲੀਟ ਆ, ਕਿਸੇ ਦਾ ਕੋਈ ਨਜ਼ਰੀਆ, ਕਿਸੇ ਦਾ ਕੋਈ ਨਜ਼ਰੀਆ। ਪਰ ਕਿਉਂਕਿ ਮੈਂ ਇੱਕ ਇਹੋ ਜਿਹੀ ਬੈਕਗ੍ਰਾਉਂਡ ਤੋਂ ਆਉਣਾ ਜਿਹਦੇ ਵਿੱਚ ਮੈਂ ਬਹੁਤ ਸਟਰੋਂਗਲੀ ਮਹਿਸੂਸ ਕਰਦਾ ਕਿ ਸਾਨੂੰ ਟੀਮ ਦੇ ਤੌਰ ਤੇ ਸੁਣਨ ਵਾਲਾ, ਸਮਝਣ ਵਾਲਾ ਤੇ ਅੱਗੇ ਤੋਰਨ ਵਾਲਾ।
ਫਿਰ ਈਗੋ ਵਿੱਚ ਇੰਨੀਆਂ ਕਿਉਂ ਆ ਜਾਂਦੀਆਂ? ਕਿਉਂਕਿ ਲੁਧਿਆਣੇ ਦੀ ਜਿਹੜੀ ਇਲੈਕਸ਼ਨ ਦੀ ਲੜਾਈ, ਕਹਿੰਦੇ ਈਗੋ ਦੀ ਲੜਾਈ ਹੈ, ਈਗੋ 'ਚ ਹਾਰੇ ਅਸੀਂ। ਦੋ ਕੋ ਲੀਡਰਾਂ ਦੀ, ਕੁਛ ਚਾਰ ਲੀਡਰਾਂ ਦੀ ਈਗੋ ਇਸ਼ੂ ਕਰਕੇ ਇਨਫਲੇਟ ਹੋ ਗਿਆ।
ਯਾਰ ਦੇਖੋ, ਇਹ ਤਾਂ ਹੁਣ ਰਾਜਮੀਤ ਜੀ, ਇਹ ਤਾਂ ਪਰਮਾਤਮਾ ਹੀ ਸਮੱਤ ਬਖਸ਼ ਸਕਦਾ ਹੈ। ਹਰ ਬੰਦਾ ਪਤਾ ਨਹੀਂ ਮੈਨੂੰ ਤਾਂ ਹੁਣ ਦੇਖੋ, ਹਰ ਬੰਦਾ ਇੱਕ ਬੰਦੇ ਦੇ ਜਾਮੇ 'ਚ ਆਇਆ ਉਹ, ਠੀਕ ਹੈ ਨਾ, ਉਹਨੂੰ ਕੁਛ ਕੁਦਰਤ ਨੇ ਦਿੱਤਾ, ਕੁਛ ਉਹਨੇ ਸਮਾਜ ਤੋਂ ਸਿੱਖਿਆ, ਇਦਾਂ ਹੀ ਹੁੰਦਾ ਨਾ।
ਕਦੋਂ ਬਖਸ਼ੇਗਾ ਜੀ?
ਤੇ ਉਸ ਸਮਾਜ ਦੇ ਵਿੱਚੋਂ ਤੇ ਕੁਦਰਤ ਤੋਂ ਜਦੋਂ ਉਹਨੂੰ ਕਿਤੇ ਮੈਨੂੰ ਲੱਗਦਾ ਕਿ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਮਨ ਸਮੱਤ ਬਖਸ਼ੇ, ਉਹ ਜਦੋਂ ਸਮੱਤ ਬਖਸ਼ੀ ਜਾਂਦੀ ਆ ਫਿਰ ਉਹਨੂੰ ਇਹ ਪਤਾ ਲੱਗਦਾ ਵੀ ਹਾਂ ਵੀ ਯਾਰ ਮੈਨੂੰ ਤਾਂ ਆਹ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ।
ਤੁਸੀਂ ਕੈਪਟਨ ਸਾਹਿਬ ਤੋਂ ਨਵਜੋਤ ਸਿੱਧੂ ਨੂੰ ਲਿਆਂਦਾ, ਤੁਸੀਂ ਉਹਨਾਂ ਬੜਾ ਜ਼ੋਰ ਲਾਇਆ, ਤੁਸੀਂ ਬੜਾ ਰੋਲ ਪਲੇ ਕੀਤਾ ਵੀ ਪਾਰਟੀ ਅੱਗੇ ਨੂੰ ਤੁਰੇ, ਉਹ ਵੀ ਫਾਲ ਅਪਾਰਟ ਹੋ ਗਿਆ ਸਿਸਟਮ। ਤੁਸੀਂ ਰਾਜਾ ਵੜਿੰਗ ਨੂੰ ਲਿਆਂਦਾ, ਉਹ ਸ਼ੇਅਰ ਹੁਣ ਕੰਟਰੋਵਰਸੀ ਹੋ ਗਈ। ਹੁਣ ਤੁਸੀਂ ਕਿੰਨੇ ਲੀਡਰ ਟਰਾਈ ਕਰਨੇ ਆ?
ਤੇ are you in touch with Navjot Singh Sidhu?
ਮੈਂ ਹਾਂ ਬਿਲਕੁਲ, definitely.
What is his political future?
ਨਹੀਂ ਦੇਖੋ, ਉਹਦੀਆਂ ਗੱਲਾਂ ਉਹਨੂੰ ਹੀ ਪਤਾ ਹੁੰਦੀਆਂ, ਸੱਚੀ ਗੱਲ ਹੈ, ਉਹ ਕਿਸੇ ਨਾਲ ਸ਼ੇਅਰ ਨਹੀਂ ਕਰਦਾ। ਰਿਐਲਿਟੀ ਇਹ ਆ, although we are good friends.
Is he with the Congress? Is he not with the Congress? Where does he stand?
No, he is with the Congress and ਉਹਦਾ ਆਪਣਾ ਨਜ਼ਰੀਆ ਹੁੰਦਾ, ਆਪਣਾ ਹੀ ਉਹਦਾ ਥਾਟ ਪ੍ਰੋਸੈਸ ਹੁੰਦਾ। ਆਪਾਂ ਉਹਨੂੰ ਦੇਖੋ, ਮੈਨੂੰ ਵੈਸੇ ਪੁੱਛਣ ਦਾ ਅਧਿਕਾਰ ਵੀ ਨਹੀਂ ਹੈਗਾ, ਮੈਨੂੰ ਨਹੀਂ ਲੱਗਦਾ ਮੈਨੂੰ ਕਿਸੇ ਬਾਰੇ ਇਦਾਂ ਪੁੱਛਣਾ ਵੀ ਚਾਹੀਦਾ।
ਤੇ ਹੁਣ ਤੁਹਾਡਾ ਐਕਸਪੈਰੀਮੈਂਟ 'ਚ ਅਗਲਾ ਲੀਡਰ ਕਿਹੜਾ ਹੋਏਗਾ? ਹੁਣ ਤੁਸੀਂ ਦੋ ਟਰਾਈ ਕਰ ਲਏ, ਨਵਜੋਤ ਸਿੱਧੂ ਕਰ ਲਿਆ, ਰਾਜਾ ਵੜਿੰਗ ਕਰ ਲਿਆ, ਤੁਹਾਡੀ ਪ੍ਰੋਬਲਮ ਉੱਥੇ ਹੀ ਇਨਫਾਈਟਿੰਗ ਉੱਥੇ ਦੀ ਉੱਥੇ ਖੜੀ ਹੈ।
ਦੇਖੋ, ਮੈਂ ਤਾਂ ਅੱਜ ਵੀ ਬੜਾ ਸਟਰੋਂਗਲੀ ਬਲੀਵ ਕਰਦਾ, ਮੈਂ ਤਾਂ ਹਾਈ ਕਮਾਂਡ ਨੂੰ ਜੇ ਮੈਨੂੰ ਚਾਂਸ ਮਿਲੂਗਾ ਮੈਂ ਕਹੂੰਗਾ ਵੀ ਜ਼ਰੂਰ you assess it, ਠੀਕ ਹੈ ਨਾ, ਜਿਹੜਾ ਬੰਦਾ ਟੀਮ ਨੂੰ ਲੈ ਕੇ ਤੁਰ ਪਵੇ।
ਕਿਵੇਂ ਅਸੈਸ ਹੋਏਗਾ? ਕੋਈ ਸਰਵੇ ਕਰਾਉਂਗੇ? ਕੀ ਕੀ ਹੋਣਾ ਚਾਹੀਦਾ?
ਨਹੀਂ, ਸਰਵੇ ਵੀ ਹੋ ਜਵੇ ਤਾਂ ਵੀ ਕੋਈ ਨਹੀਂ, ਜੇ ਸਿਆਣੇ ਬੰਦੇ ਚਾਰ ਬਹਿ ਕੇ ਮੈਨੂੰ ਦੇਖੋ, ਮੰਨ ਲਓ ਸਪੋਜ਼ ਮੈਂ ਆਪਣੇ ਬਾਰੇ ਖੁਦ ਨੂੰ ਅਸੈਸ ਕਰਨਾ ਹੋਵੇ, ਮੈਂ ਬਹੁਤ ਵੋਕਲ ਨਹੀਂ ਹੈ, ਮੈਂ ਬਹੁਤ ਜ਼ਿਆਦਾ ਕਿਤੇ ਉਹ ਫਲੈਸ਼ੀ ਦੁਨੀਆ ਦਾ ਸ਼ੌਕੀਨ ਨਹੀਂ ਹੈਗਾ। ਮੈਂ ਤਾਂ ਇੱਕ ਸਿਸਟਮ ਦੇ ਤਹਿਤ ਚੱਲਣ ਵਾਲਾ ਬੰਦਾ ਕਿ ਬੰਦੇ ਨਾਲੋਂ ਬੈਟਰ ਸਿਸਟਮ ਕਰ ਸਕਦਾ।
ਤੇ ਬੰਦਾ ਉਹਦੇ ਵਿੱਚ ਬਹੁਤ ਇੱਕ ਬਿੰਦੂ ਜਿਹੀ ਚੀਜ਼ ਹੈਗੀ ਆ, ਜਿਹੜੀ ਕਈ ਵਾਰੀ ਦਿਖਦੀ ਆ, ਕਈ ਵਾਰੀ ਨਹੀਂ ਵੀ ਦਿਖਦੀ। ਇਸ ਟੋਟਲ
ਮਤਲਬ ਤੁਸੀਂ ਆਪਣੀ ਸਰਵਿਸ ਆਫਰ ਕਰਦੇ ਹੋ ਕਿ ਵੀ ਤੁਸੀਂ ਪਾਰਟੀ ਨੂੰ ਇੱਕ ਇੰਪੋਰਟੈਂਟ ਰੋਲ 'ਚ ਲੀਡ ਕਰ ਸਕਦੇ ਹੋ।
ਨਹੀਂ, ਮੈਂ ਟੀਮ ਦਾ ਹਿੱਸਾ ਬਣਨਾ। ਦੇਖੋ, ਮੈਂ ਤਾਂ ਰਾਜਮੀਤ ਜੀ, ਕਿਉਂਕਿ ਸਾਡੀ 16 ਦੀ ਟੀਮ ਹੁੰਦੀ ਸੀ ਤੇ 16 ਦੇ 16 ਨੂੰ ਨਾਲ ਲੈ ਕੇ, ਜੇ ਮੈਨੂੰ ਇੰਨਾ ਪਤਾ, ਜੇ ਮੇਰਾ ਲੈਫਟ ਹਾਫ ਮਾੜਾ ਹੋਇਆ ਨਾ, ਉਹਨੇ ਉੱਥੋਂ ਦੀ 4 ਗੋਲ ਕਰਾ ਦੇਣੇ, ਭਾਵੇਂ ਅਸੀਂ ਜਿੰਨਾ ਮਰਜ਼ੀ ਇੱਧਰ ਦੀ ਜ਼ੋਰ ਲਾ ਲਈਏ। ਹੁਣ ਜੇ ਕੋਈ ਅੱਜ ਫੇਸ ਕਰ ਰਹੇ ਹੈਗੇ ਆ, ਜੇ ਪਬਲਿਕ ਦੇ ਵਿੱਚ ਵੀ ਇਹ ਗੱਲ ਹੈਗੀ ਆ ਵੀ ਇਹ ਇਕੱਠੇ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ, ਸੋ ਸਾਨੂੰ ਸਿਆਣਪ ਦਿਖਾਉਣੀ ਚਾਹੀਦੀ ਆ, ਸਾਨੂੰ ਵੀ should sit together. ਇਹਦੇ 'ਚ ਕੀ ਪ੍ਰੋਬਲਮ ਹੈ? ਜੇ ਮੇਰੀ ਗਲਤੀ ਆ, ਮੈਨੂੰ ਮੰਨ ਲੈਣੀ ਚਾਹੀਦੀ ਆ। ਮੈਂ ਤਾਂ ਜਿੱਥੇ ਵੀ ਕੋਈ ਮੈਨੂੰ ਲੱਗੇ, ਛੋਟੇ ਤੋਂ ਛੋਟੇ ਬੱਚੇ ਕੋਲੋਂ ਵੀ ਮੈਂ ਤਾਂ ਮੰਨ ਲੈਂਦਾ ਹੁੰਦਾ, ਯਾਰ ਮੇਰੇ ਕੋਲ ਗਲਤੀ ਹੋ ਗਈ, ਇਹਦੇ 'ਚ ਕੀ ਪ੍ਰੋਬਲਮ ਹੈ? Ultimately you are human being.
ਆ ਹੁਣ ਦੇਖੋ, ਲੁਧਿਆਣੇ ਦੇ ਵਿੱਚ ਤੁਸੀਂ ਕਰਵਲ ਨੂੰ ਜੁਆਇਨ ਕਰਾਇਆ, ਉੱਥੋਂ ਉਹਨੇ ਬੈਂਸ ਬ੍ਰਦਰ ਨੂੰ ਜੁਆਇਨ ਕਰਾਇਆ ਰਾਜੇ ਨੇ, ਫਿਰ ਤੁਸੀਂ ਉਹ ਕਰਨ ਵੜਿੰਗ ਨੂੰ ਜੁਆਇਨ ਕਰਾ ਲਿਆ, ਉੱਥੋਂ ਤੁਹਾਡਾ ਇੱਕ ਹੋਰ ਲੀਡਰ ਆਲਰੇਡੀ ਇਲੈਕਸ਼ਨ ਲੜ ਚੁੱਕਾ, ਉੱਧਰੋਂ ਉਹਨਾਂ ਨੇ ਵਿਕਰਮ ਚੌਧਰੀ ਨੂੰ ਜੁਆਇਨ ਕਰਾਤਾ, ਉੱਥੋਂ ਤੁਹਾਡਾ ਦੂਸਰੇ ਗਰੁੱਪ ਦਾ ਲੀਡਰ ਸੀਟ ਵਾਸਤੇ ਟਰਾਈ ਕਰ ਰਿਹਾ। ਇਹ ਅਬ ਟਿਟ ਫॉर ਟੈਟ ਵਾਲਾ ਜਿਹੜਾ ਪ੍ਰੋਗਰਾਮ, ਇਹ ਕਿਉਂ ਚੱਲਦਾ ਇੱਕ
ਬੇਸਿਕਲੀ ਵਨ ਅਪਮੈਨਸ਼ਿਪ ਦਾ ਸ਼ੋਅ ਜਿਹੜਾ ਚੱਲ ਰਿਹਾ ਹੈ।
ਮੈਨੂੰ ਲੱਗਦਾ ਸਿਆਣੀ, ਦੇਖੋ, ਸਿਆਣੀ ਗੱਲ ਨਹੀਂ ਹੈਗੀ।
ਦੂਸਰੇ ਨੂੰ ਐਮਬੈਰਸ ਕਰਨ ਦਾ, ਪਿਨ ਡਾਊਨ ਕਰਨ ਦਾ?
ਮੈਨੂੰ ਲੱਗਦਾ ਸਿਆਣਪ ਤਰ੍ਹਾਂ ਕਰ ਲੈਣੀ ਚਾਹੀਦੀ ਆ। ਕੋਈ ਦੇਖੋ, ਅਲਟੀਮੇਟਲੀ ਤੁਸੀਂ ਕਿਸੇ ਨੂੰ ਪਾਰਟੀ ਚ ਆਉਣ ਤੋਂ ਰੋਕ ਨਹੀਂ ਸਕਦੇ ਅਦਰਵਾਈਜ਼, ਕਿਉਂਕਿ ਇਹਦਾ ਜਿਹੜਾ ਕਨਸਟੀਟਿਊਸ਼ਨ ਹੈ, it is very clear ਕਿ ਹਾਂ ਵੀ ਬੰਦਾ ਆਪਣਾ ਮੈਂਬਰਸ਼ਿਪ, ਤੁਸੀਂ ਕਿਸੇ ਨੂੰ ਵੀ ਰੋਕ ਨਹੀਂ ਸਕਦੇ।
ਪਰਗਟ ਜੀ, ਤੁਸੀਂ ਬਹੁਤ ਸਿਆਣੇ ਬੰਦੇ ਹੋ, ਤੁਸੀਂ ਨਹੀਂ ਸਿਆਣਪ ਦਿਖਾ ਕੇ ਇਹਨਾਂ ਸਭ ਨੂੰ ਆਪਣੇ ਨਾਲ ਲੈ ਕੇ ਚੱਲਣਾ ਚਾਹੁੰਦੇ?
ਬਟ ਨਹੀਂ, ਮੈਂ ਤਾਂ ਦੇਖੋ ਨਹੀਂ, ਸਮਝੇ ਨਹੀਂ, ਮੇਰੇ ਕਹਿਣ ਦਾ ਮਤਲਬ ਹੈ, ਦੇਖੋ, there are senior people.
You don't want to lead the pack?
ਦੇਖੋ, ਸਾਨੂੰ ਅਲਟੀਮੇਟਲੀ ਅਸੀਂ ਘਰ ਦੇ ਵਿੱਚ ਵੀ ਡਿਫਰੈਂਸ ਆਫ ਓਪੀਨੀਅਨ ਦਾ ਹੋਣਾ ਮੈਂ ਕਹਿੰਦਾ ਬਹੁਤ ਜ਼ਰੂਰੀ ਹੈ, but ultimately difference of opinion ਤੋਂ ਬਾਅਦ ਉਹਦਾ ਇੱਕ ਜਗ੍ਹਾ ਮਰਜ ਹੋਣਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਡਿਫਰੈਂਸ ਆਫ ਓਪੀਨੀਅਨ ਦਾ ਹੋਣਾ ਜ਼ਰੂਰੀ ਹੈ। ਸੋ ਮੈਂ ਤਾਂ ਡਿਫਰੈਂਸ ਆਫ ਓਪੀਨੀਅਨ ਰੱਖਦਾ, ਬਟ ਅਲਟੀਮੇਟਲੀ ਮੈਂ ਮਰਜ ਵੀ ਕਰਦਾ ਕਿ ਨਹੀਂ ਯਾਰ, ਆਹ ਗੱਲ ਠੀਕ ਆ।
ਇੱਕ ਸਵਾਲ ਮੇਰਾ ਇਹਦੇ ਨਾਲ ਰਿਲੇਟਡ ਹੈਗਾ ਕਿ ਤੁਹਾਡੀ ਪਾਰਟੀ ਹਾਲੇ ਵੀ ਜੱਟਾਂ ਦੀ ਲੜਾਈ ਉਸ ਕਨਫਲਿਕਟ 'ਚ ਫਸੀ ਪਈ ਹੈ।
ਇਸ ਦੇਸ਼ ਦੇ ਵਿੱਚ ਕੁਝ ਨਹੀਂ ਹੈ ਇਦਾਂ ਦਾ। ਲੀਡਰ ਉਹ ਐਕਸੈਪਟੇਬਲ ਹੋਊਗਾ ਜਿਹੜਾ ਬੇਸਿਕਲੀ ਫਰੰਟ ਤੋਂ ਲੀਡ ਵੀ ਕਰੂਗਾ ਤੇ ਹਰ ਕਮਿਊਨਿਟੀ ਨੂੰ ਨਾਲ ਲੈ ਕੇ ਵੀ, ਚੰਗੇ ਨੂੰ ਚੰਗਾ। ਦੇਖੋ, ਜੱਟਾਂ 'ਚ ਵੀ ਚੰਗੇ ਬੰਦੇ ਆ, ਮਾੜੇ ਵੀ ਹੈਗੇ ਆ। ਕਿਹੜੀ ਕਮਿਊਨਿਟੀ 'ਚ ਚੰਗੇ ਨਹੀਂ ਹੈਗੇ, ਕਿਹੜੀ ਕਮਿਊਨਿਟੀ 'ਚ ਮਾੜੇ ਨਹੀਂ ਹੈਗੇ? ਔਰ ਪੰਜਾਬੀਆਂ ਦੀ ਔਰ ਖਾਸ ਕਰਕੇ ਪੰਜਾਬ ਦੀ ਜਿਹੜੀ ਫਿਲਾਸਫੀ ਆ, ਉਹ ਇਨਸਾਨੀਅਤ ਦੀ ਪਹਿਲਾਂ ਗੱਲ ਹੁੰਦੀ ਆ, ਬਾਕੀ ਚੀਜ਼ਾਂ ਬਾਅਦ 'ਚ ਹੁੰਦੀ। ਇਹ ਤਾਂ ਸਾਡੇ ਲੀਡਰਾਂ ਨੇ ਬਣਾ ਲਿਆ ਵੀ ਇਹ ਫਲਾਨੀ ਕਮਿਊਨਿਟੀ ਦਾ, ਇਹ ਫਲਾਨੀ ਕਮਿਊਨਿਟੀ ਦਾ। ਪੰਜਾਬ ਐਕਚੁਅਲੀ ਬੰਦਾ ਭਾਲਦਾ। ਪੰਜਾਬ ਇਹ ਨਹੀਂ ਭਾਲਦਾ ਹੈਗਾ ਵੀ ਇਹ ਸਾਡਾ ਐਸਸੀ ਹੋਵੇ ਜੀ, ਸਾਡਾ ਇਹ ਜੱਟ ਹੀ ਹੋਵੇ ਜੀ, ਸਾਡਾ ਇਹ ਹਿੰਦੂ ਹੀ ਹੋਵੇ ਜੀ। ਪੰਜਾਬੀ ਤਾਂ ਇੱਕ ਸਟੇਟਸਮੈਨ, ਅਪਰਾਈਟ ਬੰਦਾ ਭਾਲਦਾ, ਉਹਦੀ ਪ੍ਰੋਬਲਮ ਹੈ।
Thank you, Pargat ji. Thank you, viewers, for watching this episode of Decode Punjab. Do continue to read your favorite newspaper, which is The Tribune. Do continue to watch us on all our social media handles across X, on Instagram and on Facebook. Thank you.